ਸੰਤ ਰਾਮ ਹੈ ਇੱਕੋ ਨਾਨਕ ਸਾਧ ਪ੍ਰਭ ਵੇਦ ਨਾ ਭਾਈ। ਆ ਜਿਹੜੀ ਧਰਤੀ ਤੇ ਬੈਠੇ ਆ, ਧਰਤੀ ਹੁਣ ਨੂੰ ਗਰਕ ਗਈ ਹੁੰਦੀ ਜੇ ਇਹੋ ਜਿਹੇ ਮਹਾਪੁਰਸ਼ ਤਪ ਨਾ ਕਰਨ। ਮਹਾਭਾਰਤ ਦੇ ਸ਼ਬਦ ਦੇ ਆਧਾਰ ਤੇ ਆ ਸ਼ਬਦ ਸੁਣਿਓ। ਆਹ ਠੀਕ ਹੈ, ਸੰਤੋ ਭੂਮੀ ਤਪ ਸਾਧਾਇੰਤੀ। ਸਾਧੂ ਤਪੱਸਿਆ ਕਰਕੇ ਹੁਣ ਧਰਤੀ ਨੂੰ ਧਾਰੀ ਖੜੇ ਨੇ। ਐ ਆਪਣੇ ਤਪੱਸਿਆ ਦੇ ਬਲ ਨਾਲ, ਆਪਣੇ ਤਪੋ ਬਲ ਨਾਲ ਆਪਣੇ ਸਿਰ ਤੇ ਉਠਾਈ ਖੜੇ ਨੇ। ਇਹ ਦਿਸਣੀ ਰਹੀ ਬਲ ਗੱਲ ਆਪਾਂ ਨੂੰ ਦੋ ਕਾਰਨ ਨੇ ਧਰਤੀ ਦੇ ਬਚਾਉਣ ਦੇ। ਇੱਕ ਹੋਰ ਕਾਰਨ ਹੈ, ਕਹਿੰਦੇ ਇੱਕ ਇੱਕ ਗਊ ਸੇਵਾ। ਜੇ ਜਿਸ ਦਿਨ ਧਰਤੀ ਤੇ ਗਊ ਨਾ ਰਹੀ, ਧਰਤੀ ਵੀ ਨਹੀਂ ਰਹੂਗੀ। ਮਹਾਭਾਰਤ ਆਪਣੇ ਸ਼੍ਰੀ ਰਾਮਾਇਣ ਚ ਆਉਂਦਾ ਹੈ। ਇਹ ਮਹਾਭਾਰਤ ਦਾ ਤਾਂ ਵਚਨ ਬੋਲਾਂਗੇ, ਰਾਮਾਇਣ ਚ ਆਉਂਦਾ ਹੈ। ਜਿੱਦੇ ਧਰਤੀ ਤੇ ਗਊ ਨਾ ਰਹੀ, ਦੇਸੀ ਗਊ, ਧਰਤੀ ਵੀ ਰਸਾਤਲ ਚਲੀ ਜਾਊ। ਹਾਂ, ਇਸੇ ਕਰਕੇ ਸਾਧੂ ਗਊਆਂ ਨੂੰ ਰੱਖਦੇ ਨੇ ਨਾ ਵੀ ਧਰਤੀ ਨੂੰ ਧਾਰਨ ਕਰਕੇ ਰੱਖਿਓ। ਗਊ ਮਾਤਾ ਤੇ ਅਸੀਂ ਰਲ ਕੇ ਧਰਤੀ ਨੂੰ ਧਾਰਾਂਗੇ। ਜਾ ਦਿਨ ਧਰਾ ਧੇਨੂ ਨਾ ਹੋਈ, ਰਸਾ ਰਸਾਤਲ ਤਾਂ ਛਨ ਖੋਈ। ਇੱਕ ਗਊ ਧਾਰਨ ਕਰਕੇ ਰੱਖਦੀ ਹੈ, ਗਊਆਂ ਨੂੰ ਸੰਤ ਲੋਕ ਪਾਲਦੇ ਨੇ, ਸੰਭਾਲਦੇ ਨੇ, ਤੇ ਸੰਤ ਤਪੱਸਿਆ ਕਰਕੇ ਜਿਵੇਂ ਬਾਬਾ ਜੀ ਨੇ ਕੀਤੀ, ਇਹ ਧਰਤੀ ਨੂੰ ਆਪ ਰੱਬ ਨੇ ਧਾਰਨ ਕੀਤਾ ਹੋਇਆ ਸੰਤਾਂ ਦੇ ਰੂਪ ਵਿੱਚ। ਸੰਤਾਂ ਦੇ ਦਰਸ਼ਨ ਹੁੰਦੇ ਨੇ, ਦਰਸ਼ਨ ਭਗਵਾਨ ਦੇ। ਸਾਧੂ ਬ੍ਰਹਮ ਜੋ ਬ੍ਰਹਮ ਦੀ ਜੋਤ ਆਂਦੇ, ਆਖਰ ਬ੍ਰਹਮ ਦੇ ਵਿੱਚ ਸਮਾ ਜਾਂਦੇ। ਸਾਧੂ ਨਾਮ ਦੇ ਕੇ ਤਾਰਨ ਪਾਪੀਆਂ ਨੂੰ, ਵਣ ਖੰਡ ਨੂੰ ਸਵਰਗ ਬਣਾ ਜਾਂਦੇ।
ਬਾਈ ਨਹੀਂ ਯਾਰ ਇੱਕ ਗਲਾਸ।
ਜੇਕਰ ਸਾਧੂ ਨਾ ਆਉਂਦੇ ਜਹਾਨ ਉੱਤੇ, ਇੱਥੇ ਜ਼ਮੀਨ ਅਸਮਾਨ ਟਕਰਾ ਜਾਂਦੇ।
ਚਲਾ ਹੀ ਦੇ ਦੇ ਵੀਰੇ ਪਾਇਆ ਉਹ।
ਸਾਧੂ ਸ਼ਾਮ ਹੈ ਰੂਪ ਪਰਮਾਤਮਾ ਦਾ, ਆਪਦੀ ਆਈ ਤੇ ਜੁਗ ਬਦਲਾ ਜਾਂਦੇ, ਆਪਦੀ ਆਈ ਤੇ ਜੁਗ ਬਦਲਾ ਜਾਂਦੇ।
ਬਹੁਤ ਮੈਂ ਤਾਂ ਕਹਿੰਦਾ
ਸਾਧੂ ਆਉਂਦੇ ਜਗਤ ਤੇ ਜਪਣ ਜਪਾਉਣ ਮੁਰਾਰ, ਆਉਂਦੇ ਨੇ
ਹੋਰ ਪਾਲਾ ਬਿੱਲੇ ਕੇ ਲੈ ਜਾਣਗੀਆਂ ਯਾਰ ਹਨਾ।
ਇਹ ਨਿਤ ਅਵਤਾਰ।
ਇੱਧਰ ਭਾਈ ਰਬੜ ਦੀ ਝੋਲੀ ਚੱਕ ਲੈਂਦੀ।
ਸੰਤਾਂ ਦਾ ਦਰਸ਼ਨ ਤੁਲ ਹੈ ਤੀਰਥ ਕਰੋੜ, ਤੀਰਥ ਕਰੋੜ, ਤੀਰਥ ਕਰੋੜ। ਸੰਤਾਂ ਦੀ ਬੰਦਾ ਵਿਸ਼ਨੂੰ ਸ਼ਿਵ ਜੀ ਮੋੜਦੇ, ਸ਼ਿਵ ਜੀ ਮੋੜਦੇ, ਸ਼ਿਵ ਜੀ ਮੋੜਦੇ।
ਸੰਤ ਤੇ ਰਾਮ ਏਕ ਹੈ, ਸੰਤ ਤੇ ਰਾਮ ਏਕ ਹੈ, ਵੇਦ ਵਖਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ। ਸੰਤ ਹੈ ਗਗਨ ਤੀਰਥ, ਚੇਤਨ ਹਰਿਮੰਦਰ ਹੈ, ਚੇਤਨ ਹਰਿਮੰਦਰ ਹੈ, ਚੇਤਨ ਹਰਿਮੰਦਰ ਹੈ। ਸੰਤ ਸਾਕਾਰ ਵਿਭੂਤੀ, ਸੁੰਦਰ ਅਤਿ ਸੁੰਦਰ ਹੈ, ਸੁੰਦਰ ਅਤਿ ਸੁੰਦਰ ਹੈ, ਸੁੰਦਰ ਅਤਿ ਸੁੰਦਰ ਹੈ। ਰੱਬ ਹੀ ਸੰਤ ਬਣ ਗਿਆ, ਰੱਬ ਹੀ ਸੰਤ ਬਣ ਗਿਆ, ਖਾਤਰ ਇਨਸਾਨ ਦੇ। ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ।
ਕਰਦੇ ਨੇ ਘੋਰ ਤਪੱਸਿਆ ਦੁਨੀਆ ਦੇ ਤਾਰਨ ਲਈ,
ਦੁਨੀਆ ਨੂੰ ਤਾਰਨ ਲਈ, ਦੁਨੀਆ ਨੂੰ ਤਾਰਨ ਲਈ।
ਸੰਤ ਜਨ ਕਸ਼ਟ ਨਿਵਾਰਨ, ਕਾਸ਼ਟ ਸਹਾਰਨ ਲਈ,
ਕਾਸ਼ਟ ਸਹਾਰਨ ਲਈ, ਕਾਸ਼ਟ ਨਿਵਾਰਨ ਲਈ।
ਸੰਤ ਜਨ ਕਸ਼ਟ ਸਹਾਰਨ, ਕਾਸ਼ਟ ਨਿਵਾਰਨ ਲਈ,
ਕਾਸ਼ਟ ਨਿਵਾਰਨ ਲਈ, ਕਾਸ਼ਟ ਨਿਵਾਰਨ ਲਈ।
ਰਸਨਾ ਤੇ ਵਸਣ ਰਾਮ ਜੀ, ਤਾਰਨ ਵਰਦਾਨ ਦੇ।
ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ।
ਸੰਤਾਂ ਦੀ ਦੁਰਲਭ ਧੂੜੀ, ਗੰਗਾ ਵੀ ਲੋਚੇ ਜੀ,
ਗੰਗਾ ਵੀ ਲੋਚੇ ਜੀ, ਗੰਗਾ ਵੀ ਲੋਚੇ ਜੀ।
ਤੂੰ ਮਸਤਕ ਦੇ ਤਾਜੇ, ਸ਼ਾਮ ਵੀ ਸੋਚੇ ਜੀ,
ਸ਼ਾਮ ਵੀ ਸੋਚੇ ਜੀ, ਸ਼ਾਮ ਵੀ ਸੋਚੇ ਜੀ।
ਨੰਗੇ ਪਾਉ ਪਿੱਛੇ ਫਿਰਦੇ ਸ਼ਿਆਮ ਜੀ, ਨੰਗੇ ਪਾਉ ਪਿੱਛੇ ਫਿਰਦੇ ਸੰਤ ਮਹਾਨ ਦੇ।
ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ।
ਆ ਮਿਲਦਾ ਨੀ ਮੁੱਲ ਬਜ਼ਾਰੋਂ, ਦੇਣ ਗੁਰ ਮੰਤਰ ਜੋ,
ਦੇਣ ਗੁਰ ਮੰਤਰ ਜੋ, ਦੇਣ ਗੁਰ ਮੰਤਰ ਜੋ।
ਮੰਤਰ ਹੀ ਧਰਮ ਰਾਜ ਤੋਂ ਕਰਦਾ ਸੁਤੰਤਰ ਜੋ,
ਕਰਦਾ ਸੁਤੰਤਰ ਜੋ, ਕਰਦਾ ਸੁਤੰਤਰ ਜੋ।
ਜਨਕ ਨੇ ਜਿਵੇਂ ਛੁਡਾਏ, ਜਨਕ ਨੇ ਜਿਵੇਂ ਛੁਡਾਏ ਜੀਵ ਜਹਾਨ ਦੇ।
ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ।
ਤਾਲਾ ਕੋਈ ਖੋਲ ਸਕੇ ਨਾ ਤਾਕਤ ਸੰਸਾਰ ਦੀ,
ਤਾਕਤ ਸੰਸਾਰ ਦੀ, ਤਾਕਤ ਸੰਸਾਰ ਦੀ। ਸੰਤਾਂ ਦੇ ਕੋਲੇ ਕੁੰਜੀ ਦਸਵੇਂ ਦੁਆਰ ਦੀ, ਦਸਵੇਂ ਦੁਆਰ ਦੀ, ਦਸਵੇਂ ਦੁਆਰ ਦੀ।
ਅੰਦਰ ਦੇਖਾਉਂਦੇ ਸੂਰਜ ਗਿਆਨ ਵਿਗਿਆਨ ਦੇ,
ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ।
ਉਹ ਚਾਰੇ ਪੁਰਸ਼ਾਰਥ ਪਾਵੇ, ਚਾਰੇ ਪਦਾਰਥ ਪਾਵੇ, ਚਾਰੇ ਪੁਰਸ਼ਾਰਥ ਪਾਵੇ, ਕਰਦਾ ਹੈ ਸ਼ਰਧਾ ਜੋ,
ਕਰਦਾ ਹੈ ਸ਼ਰਧਾ ਜੋ, ਕਰਦਾ ਹੈ ਸ਼ਰਧਾ ਜੋ।
ਜੀਵਨ ਦੀ ਬਾਜੀ ਹਰਦਾ, ਕਰਦਾ ਸਪਰਧਾ ਜੋ,
ਕਰਦਾ ਸੋ ਪਰਦਾ ਜੋ, ਕਰਦਾ ਸੋ ਪਰਦਾ ਜੋ।
ਸਵਾਮੀ ਜੀ ਅਵਗੁਣ ਬਖਸ਼ੋ ਬਾਬਾ ਜੀ, ਸਤਿਗੁਰ ਜੀ ਅਵਗੁਣ ਬਖਸ਼ੋ ਭੀਮ ਅਣਜਾਣ ਦੇ।
ਸੰਤਾਂ ਦੇ ਦਰਸ਼ਨ ਹੁੰਦੇ, ਦਰਸ਼ਨ ਭਗਵਾਨ ਦੇ, ਸੰਤਾਂ ਦੇ ਦਰਸ਼ਨ ਹੁੰਦੇ।
ਊਧੋ ਮੋਹਿ ਸੰਤ ਸਦਾ ਅਤੀ ਪਿਆਰੇ, ਸੰਤ ਮਿਲੇ ਤੋ ਮੈਂ ਮਿਲ ਜਾਊਂ, ਸੰਤ ਨ ਮੋਹ ਸੇ ਨਿਆਰੇ। ਮੈਂ ਸੰਤਨ ਕੇ ਪਾਛੇ ਜਾਊਂ, ਜਹਾਂ ਜਹਾਂ ਸੰਤ ਸਿਧਾਰੇ। ਊਧੋ ਮੋਹਿ ਸੰਤ ਸਦਾ ਅਤੀ ਪਿਆਰੇ। ਹੇ ਊਧੋ, ਕ੍ਰਿਸ਼ਨ ਜੀ ਕਹਿੰਦੇ ਮੈਂ ਸੰਤਾਂ ਦੇ ਪਿੱਛੇ ਪਿੱਛੇ ਰਹਿਣਾ, ਉਹਨਾਂ ਦੇ ਚਰਨਾਂ ਦੀ ਧੂੜੀ ਉੱਡੇ ਮੇਰੇ ਮਸਤਕ 'ਚ ਪੈ ਜਾਵੇ ਤੇ ਮੈਂ ਪਵਿੱਤਰ ਹੋ ਜਾਵਾਂ। ਧੂਣੀਆਂ ਵਿੱਚ ਵੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਹਿਰਦੇ 'ਚ ਬਿਰਾਜਮਾਨ ਥੇ। ਨਹੀਂ ਸਧਾਰਨ ਮਨੁੱਖ ਦੀ ਕੀ ਗਤੀ ਆ, ਧੂਣੀਆਂ 'ਚ ਬੈਠ ਜੂ? ਕ੍ਰਿਸ਼ਨ ਜੀ ਨਾ ਬੈਠੇ ਹੋਣ, ਕੋਈ ਧੂਣੀਆਂ 'ਚ ਬੈਠ ਜੇ। ਇਸ ਕਰਕੇ ਖੁਦ ਭਗਵਾਨ ਕ੍ਰਿਸ਼ਨ ਹੁੰਦੇ ਨੇ ਸੰਤਾਂ ਦੇ ਰੂਪ 'ਚ। ਤਪਸਚਸਮੀ ਤਪਸਵੀ ਸ਼ੂ। ਬੋਲੋ ਸ਼੍ਰੀ ਕ੍ਰਿਸ਼ਨ ਭਗਵਾਨ ਕੀ, ਬਾਬਾ ਰਾਂਝਾ ਜੀ ਮਹਾਰਾਜ ਕੀ, ਬਾਬਾ ਘੁੰਮਣ ਸ਼ਾਹ ਜੀ ਮਹਾਰਾਜ ਕੀ। ਤਪੱਸਿਆ ਦੀ ਸਾਖਸ਼ਾਤ ਵਿਰਾਜ ਰਹੀ ਮੂਰਤੀ, ਤਪੋਨਿਸ਼ਠ ਤਪੋਧਨ ਤੇਜਸਵੀ ਜਸਸਵੀ ਤਪਸਵੀ ਰਾਜ ਬਾਬਾ ਜਸਕਰਨ ਸਿੰਘ ਕਰਮਯੋਗੀ ਮਹਾਰਾਜ ਕੀ ਜੈ। ਮਹਾਰਾਜ ਜਸਕਰਨ ਸ਼ਾਹ ਜੀ ਮਹਾਰਾਜ ਕੀ ਜੈ। ਮਹਾਰਾਜ ਆਪ ਦੀਆਂ ਨਗਰੀਆਂ ਨੂੰ, ਇਸ ਇਲਾਕੇ ਨੂੰ ਵਧਾਈ ਹੈ। ਬੈਕੁੰਠ ਨਗਰ ਜਹਾਂ ਸੰਤ ਵਾਸਾ, ਬੈਕੁੰਠ ਨਗਰ ਜਹਾਂ ਸੰਤ ਵਾਸਾ। ਬਸ ਮੈਂ ਇੱਕੇ ਪੰਕਤੀ ਬੋਲ ਕੇ ਬਾਣੀ ਨੂੰ ਵਿਰਾਮ। ਆ ਬੈਕੁੰਠ ਹੈ, ਸਾਧ ਸੰਗਤ ਬੈਕੁੰਠੇ ਆਹੇ। ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਆ ਸੱਚਖੰਡ ਹੈ, ਬੈਕੁੰਠ ਹੈ। ਤਿੰਨ ਵਾਰੀ ਰਾਮ ਕਹਿ ਦੋ, ਕਰੋੜ ਬੈਕੁੰਠ ਮਿਲ ਜੂਗਾ। ਕਹੋ ਰਾਮ, ਰਾਮ ਰਾਮ ਹਰ ਜਨ ਰਾਮ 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 ਧਿਆਏ, ਏਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠੈ ਪਾਏ। ਰਾਮ ਰਮੇਤੀ ਰਾਮੇਤੀ ਰਮੇ ਰਾਮੇ ਮਨੋਰਮੇ ਸਹਸਰ ਨਾਮ ਤੁਤਲਿਅਮ ਰਾਮ ਨਾਮ ਵਰਾਨ। ਹੇ ਪਾਰਵਤੀ, ਕੱਲਾ ਰਾਮ ਕਹਿਣ ਨਾਲ ਹਜ਼ਾਰ ਨਾਮ ਦਾ ਉਚਾਰਨ ਹੋ ਜਾਂਦਾ ਹੈ। ਆਓ ਹਾਂ ਜੀ ਆਇਆਂ ਨੂੰ।
ਮਾਸਟਰ ਭੀਮ ਜੀ ਜੀਤੇ ਆਏ ਦੇ ਜਥੇ ਦਾ ਬਹੁਤ ਮਾਣ ਕਰਦੇ ਆ, ਅਸੀਂ ਧੰਨਵਾਦ ਕਰਦੇ ਆ ਇਹਨਾਂ ਦਾ। ਨਮੋ ਸ਼ਾਰਦਾ ਮਾਤ ਵਿਦਿਆ ਤਰਵੈਣੀ, ਕਰੋ ਮੇਦ ਜਮਾ ਜਸਾ ਜਗਤੈਣੀ, ਕਰੋ ਨਸ਼ਟ ਮਹਿਮਾਨ ਸ਼ਾਂਤੀ ਕੀਜੈ, ਰਹੇ ਉਪਕਾਰੀ ਰਿਦੇ ਤਾਮ ਕੀਜੈ। ਚੋਗਾ ਪਾਉਣਾ ਪਰਿੰਦਿਆ ਸ਼ੁਰੂ ਕਰ ਦੇ, ਕਿਤੇ ਮਿਲेंगे ਹੰਸ ਹਮਾ ਬੰਦੇ। ਸੰਤਾਂ ਦਾ ਕਰਕੇ ਇੱਥੇ ਬੜੇ ਬੜੇ ਦੂਰੋਂ ਲੋਕ ਸੰਤਾਂ ਦੀ ਮਹਿਮਾ ਕਰਕੇ ਦਸ ਦਿਨ ਹੋ ਗਏ ਜਲ ਧਾਰਾ ਚੱਲਦੇ ਨੂੰ, ਬੜੀ ਦੁਨੀਆ ਨੇ ਸੇਵਾ ਕਰੀ ਹੈ। ਅਸੀਂ ਸੁਆਮੀ ਜੀ ਦਾ, ਰਾਂਝੇ ਜੀ ਦਾ, ਸਾਰੇ ਨਗਰ ਦਾ, ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਵੀ ਕੋਈ ਦੋ ਚਾਰ ਛੰਦ ਬੋਲਣੇ ਸੀ, ਸਮਾਂ ਪਹਿਲਾਂ ਸਪੀਕਰ ਖਰਾਬ ਰਿਹਾ, ਉਦੋਂ ਬਾਅਦ ਚਲੋ ਜਦੋਂ ਲੋਟ ਹੋਇਆ ਭੀਮ ਨੇ ਲਾਇਆ ਮੋੜ ਵਾਲਿਆਂ ਨੇ, ਜੱਸਾ ਬਹੁਤ ਚੰਗਾ ਹੈ, ਅਸੀਂ ਤਾਂ ਆਮ ਇਹਨਾਂ ਦੀ ਧੂੜ ਆ। ਜਿਸ ਵੇਲੇ ਰਾਜੇ ਬਰਾੜ ਦਾ ਸਾਲਾ ਕੀਚਕ ਦ੍ਰੋਪਦੀ ਨੂੰ ਜਿੱਤ ਕਰਨ ਲੱਗਿਆ, ਬਾਰਾਂ ਸਾਲ ਦਾ ਬਨਵਾਸ ਕਰਦੇ ਰਾਜੇ ਬਰਾੜ ਦੇ ਘਰੇ, ਤਾਂ ਉਹਨੇ ਜਾ ਕੇ ਧਰਮਪੁੱਤਰ ਨੂੰ ਕਿਹਾ, ਦ੍ਰੋਪਦੀ ਸਰਾਵੇ ਬਾਅਦ ਬੈਠਾ ਸੀ ਧਰਮਦਾਤ, ਬੁਰੀ ਦਿਸ਼ਾ ਕੀਤੀ ਪਹਿਲਾਂ ਤਕਦੀਰ ਮੰਦੀ ਨੇ, ਖੇਡ ਕੇ ਤੇ ਜੂਆ ਬਾਰਾਂ ਸਾਲ ਦਾ ਵਕਤ ਪਾਦਾ, ਉਹ ਨਰਕ ਭਗਾਤਾ, ਕਹਿੰਦਾ ਤੇਰੀ ਚਾਲ ਗੰਦੀ ਨੇ। ਕਰਦੇ ਸੀ ਐ ਸੋਡੀ ਗਲਤੀ ਉਮਰ ਸਾਰੀ, ਵੇਖੋ ਕੈਸੇ ਜੰਮੀ ਔਲਾਦ ਅੰਧੇ ਅੰਧੀ ਨੇ, ਤੇਰੇ ਕੋਲੇ ਆਈ ਆ ਖੀਰ ਕੁਮਾਰ ਸਿੰਘਾ, ਬਹੁਤ ਜਿੱਦ ਕਰੀ ਮੈਂ ਭੂਖ ਸੰਬੰਧੀ। ਰਾਜੇ ਬਰਾੜ ਦਾ ਸਾਲਾ ਮੈਨੂੰ ਭਾਈ ਬਹੁਤ ਜਿੱਦ ਕਰਦਾ, ਕੋਈ ਉਪਾਅ ਕਰੋ, ਤੂੰ ਤਾਂ ਸਾਰਾ ਜੂਆ ਹਾਰ ਕੇ ਖੇਹ ਕਰਤੀ ਸਾਡੀ, ਮੈਂ ਹੁਣ ਸਵਾ ਮਹੀਨਾ ਰਹਿੰਦਾ, ਮੈਂ ਦਿਨ ਕਿਵੇਂ ਕੱਟਾਂ। ਉਹਨੇ ਕਿਹਾ ਦ੍ਰੋਪਦੀ ਮੈਂ ਲੜਨ ਵਾਲਾ ਹੈ ਨਹੀਂ, ਮੈਂ ਆਪਣੀ ਜ਼ੁਬਾਨ ਦੇ ਵਿੱਚੋਂ ਝੂਠ ਨਹੀਂ ਬੋਲਣਾ। ਚਲੋ ਉਹਨੇ ਸੋਚਿਆ ਵੀ ਆਪਾਂ ਅਰਜਨ ਕੋਲ ਜਾਂਦੇ ਹਾਂ। ਸਵੰਬਰ ਦੇ ਵਿੱਚ ਦ੍ਰੋਪਦੀ ਅਰਜਨ ਨੇ ਜਿੱਤੀ। ਜਦੋਂ ਅਰਜਨ ਕੋਲੇ ਗਈ, ਦ੍ਰੋਪਦੀ ਨੇ ਸਾਰੀ ਗੱਲ ਸੁਣਾਈ। ਉਹ ਕੀ ਕਰਦਾ ਸੀ? ਉਹ ਲੜਕੀਆਂ ਬਣਾਈ ਜਾਂਦਾ ਸੀਗਾ।
ਉਹ ਫੜੋ ਤਬਲੇ ਦਾ ਮਾਤਾਲ ਬੋਲਦਾ ਦਿਨ ਦਾ ਟਿੱਕਾ ਟਕਟੋਨਾ ਦੀਦਾ ਦੀਦੀ ਦਾ। ਉਹ ਲੜਕੀਆਂ ਉਹ ਤਾਲ ਬੋਲਦਾ, ਲੜਕੀਆਂ ਮਗਰ ਗਾਉਂਦੀਆਂ, ਉਹਨੇ ਬਾਂਹ ਫੜ ਲਈ। ਉਹ ਆਂਦੀ ਦੱਸਦੀ ਜੇ ਗੱਲਾਂ ਮੇਰਾ ਦਿਲ ਪਾੜਦਾ, ਮੈਨੂੰ ਸਾਲਾ ਜਿੱਤ ਕਰਦਾ ਨਾ। ਜੇ ਮੈਂ ਗੱਲਾਂ ਕਰਨੀ ਆ ਤੁਹਾਡੇ ਮੂਹਰੇ ਤਾਂ ਮੇਰਾ ਦਿਲ ਪਾੜਦਾ, ਕੋਈ ਉਪਾਅ ਕਰੋ। ਉਹ ਕਹਿੰਦਾ ਅੱਗੇ ਕਹੇ ਦ੍ਰੌਪਦੀ ਤੇਰੇ ਬਾਲ ਨਾ ਰੋਏ, ਰੋਣ ਮੁਕਤ ਸਾਲ ਪਰ ਮਰਨੇ ਵਾਲੀ ਓਏ। ਮੈਂ ਤਾਂ ਪੱਚੀ ਸਾਲ ਲਈ ਬੈਠਾ, ਤੂੰ ਪੁੱਤ ਬਣਿਆ ਬੈਠਾ ਸਾਲ ਭਰ। ਮੇਰੇ ਨਾਲ ਲੜ ਹੋ ਗਈਆਂ, ਮੇਰੇ ਤਾਕਤ ਨਹੀਂ ਹੈਗੀ, ਮੇਰੀਆਂ ਬਾਹਾਂ ਨਹੀਂ ਪੁਲਿਸ ਨੂੰ ਚੱਕਦੀਆਂ। ਉਹਨੇ ਸੋਚਿਆ ਵੀ ਜਦੋਂ ਇਹ ਵੀ ਜਵਾਬ ਦੇ ਗਿਆ, ਜਿਹੜਾ ਨੁੱਕਰ ਸਾਹਿਬ ਦੇ ਉਹ ਦੋਨੇ ਨਿਆਣੀਆਂ ਉਹ ਲੜਨ ਵਾਲੇ ਹੈ ਨਹੀਂ, ਤਾਂ ਆਪਾਂ ਭੀਮ ਦੇ ਲੰਗਰ ਖਾਨੇ ਚੱਲੀਏ, ਜੇ ਖੈਰ ਪਵੇ ਤਾਂ ਉੱਥੋਂ ਪੈਸੇ ਲੱਗੇ। ਦ੍ਰੋਪਦੀ ਭੀਮ ਦੇ ਲੰਗਰ ਖਾਨੇ ਗਈ। ਜਦੋਂ ਵੇਖਿਆ ਵੀ ਅੰਸੂ ਕੁੜੇ ਕੀ ਗੱਲ ਹੋਈ, ਉਹ ਕਹਿੰਦੀ ਮਹਾਰਾਜ ਬਰਾਬਰ ਦਾ ਸਾਲਾ ਜਿੱਤ ਕਰਦਾ, ਮੈਂ ਸਾਰਿਆਂ ਕੋਲੇ ਜਾ ਰਹੀ ਹਾਂ, ਧਰਮ ਪੁੱਤਰ ਕੋਲੇ ਮੈਂ ਜਾ ਰਹੀ ਹਾਂ, ਪਰ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਉਹ ਕਹਿੰਦਾ ਅੱਛਾ। ਉਹ ਆਲਾ ਫਿਰ ਐਂ ਕਰ ਲਾ ਵੀ ਸੱਤ ਵੀ ਚੌਦਾਂ ਸਾਲ ਦਾ ਵਨਵਾਸ ਹੋਰ ਕਰਨਾ ਪੈ ਜੇ, ਮੂਲੀ ਦੀ ਤਰ੍ਹਾਂ ਬਾਹਾਂ ਖਿੱਚ ਲਊ ਘੜੀਸ ਕਰੀ ਜਾਂਦਾ, ਤੂੰ ਮੈਨੂੰ ਆਪਦੇ ਲੀੜੇ ਲਿਆ ਕੇ ਦੇ।
ਚੱਲ ਗਏ ਫਿਰ ਹੈਂ? ਰੋਟੀ ਖਾ ਲਈ ਤੂੰ?
ਉਹ ਮਗਰੋਂ ਲੀੜਾ ਲਿਆਈ ਆ, ਲੀੜਾ ਤੇ ਖਾਲੀ ਭੀਮ ਦਾ ਹੁਣ ਸਿਰ ਸਿਰ ਘੜੇ ਜਿੱਡਾ ਤੇ ਉਹ ਜਦੋਂ ਪਾਇਆ ਉਹ ਪਾਟ ਗਿਆ ਨਾਲ ਦੀ ਨਾਲ।
ਮੈਂ ਤਾਂ ਖਾਣੀ ਆ, ਚੱਲ ਆਪਾਂ ਨਾਲੇ ਉੱਥੇ ਬਹਿ ਜੀ ਰੋਟੀ ਖਾ ਲਾਂਗੇ।
ਮਹਾਭਾਰਤ ਦੀ ਤਰੀਕੀ ਹੈ, ਬੈਠਾ ਸੀ ਮੁੜ ਕੇ ਟੁੱਟ ਗਿਆ ਕੱਖ ਨਹੀਂ ਤੇ ਪਰੀਆਂ ਲਾਉਂਦੀਆਂ ਸੀ ਸੁਰੋਂ ਗਲੀ ਤਾਲ ਜੀ, ਤਾਰ ਕਰੀ ਆ ਗਿਆ ਚਾਰੇ ਉੱਡਿਆ ਗਿਆ ਸਭ ਹੋ ਗਿਆ ਨਿਕਾਲ ਜੀ।
ਕਿ ਮੈਂ ਖਾਇਆ ਵਾਂ। ਲੈ ਤੂੰ ਆ ਨਾ ਥੋੜਾ ਟਾਈਮ ਹੋਰ ਲਾਈਵ ਹੋ ਜਾ ਇੱਥੇ। ਹੈਂ, ਲੈ ਲਾਈਵ ਹੀ ਰੱਖੀ ਚੰਗਾ ਇਹਨੂੰ। ਕੁਛ ਇੱਧਰ ਉੱਧਰ ਫਿਰ ਕੇ ਮਾੜੀ ਜਿਹੀ ਬਣਾ ਲਈ। ਉੱਤੇ ਪਿਆ ਤਾਂ ਹੈ ਦੇਖਿਆ ਤੇ ਉੱਥੋਂ ਦੀ ਆਇਆ ਉਹ ਉਹ ਸਾਹਮਣੇ ਦਰਬਾਰ ਸਾਹਿਬ ਦੀ ਬਣਾਇਆ ਪਰੇ ਤੇ ਉਧਰਲੇ ਪਾਸੇ ਜਾ।
ਆ ਗਿਆ ਧਰਮ ਪੁੱਤਰ ਅੱਜ ਕਰੀ ਪਰੀਆਂ ਨੇ ਇੰਦਰਾਪੁਰੀ ਜਿਵੇਂ ਗਿਆ ਮਾਰ ਕੇ ਤੇ ਛਾਲ ਜੀ। ਦੇਤੀ ਇੱਕ ਕੈਂਚੀ ਸਜਾ ਲੇਗਾ ਕੰਠ ਵਿੱਚ ਸਾਡੇ ਨੇ ਤਾਂ ਹੋਊ ਤੇਰਾ ਸੁੰਦਰ ਜਮਾਲ ਜੀ।
ਨਾਲੇ ਸਾਹਮਣੇ
ਉਹ ਸਮਾਂ ਕੋਈ ਸੀ ਪਰੀਆਂ ਦਾ ਤਖਤ ਡਿੱਗ ਪਿਆ, ਉੱਤੇ ਇੰਦਰ ਬੈਠਾ। ਤਾਂ ਉਹ ਜਦੋਂ ਧਰਮ ਪੁੱਤਰ ਆਉਣ ਲੱਗਿਆ, ਭੀਮ ਕਹਿੰਦੇ ਆ ਬੇਟਾ ਪੌਣ ਦਾ ਪੁੱਤਰ, ਉਹ ਆਂਹਦਾ ਹਾਂ ਮਾਤਾ।
ਰੋਟੀ ਖਾਇਆ ਕਿ ਬਹੁਤ ਆ?
ਉਹ ਆਂਹਦੀ ਫਿਰ ਕਰਨੀ ਆ ਤੂੰ ਸਾਨੂੰ ਐ ਕਰ, ਤੂੜੀ ਛੱਡ ਕੇ ਜਾ। ਉਹ ਕਹਿੰਦਾ ਬਹਿ ਜਾ ਮਾਤਾ। ਉਹਨੇ ਮਾਰੀ ਛਾਲ, ਤੂੜੀ ਛੱਡ ਆਇਆ। ਉਹ ਕਹਿੰਦੀਆਂ ਭਾਈ ਖੜ ਜਾ, ਤੈਨੂੰ ਅਸੀਂ ਇੱਕ ਕੈਂਚੀ ਦਿੰਨੇ ਆ, ਕਿਸੇ ਵੇਲੇ ਬੰਦੇ ਨੂੰ ਲੋੜ ਪੈ ਜਾਏ, ਇਨਸਾਨ ਤੋਂ ਇਸਤਰੀ ਬਣਨਾ ਹੋਵੇ, ਇਹ ਕੈਂਚੀ ਤੈਨੂੰ ਦੇਵਾਂਗੇ। ਉਹ ਕਹਿੰਦਾ ਵੀ ਮੈਂ ਤਾਂ ਹਾਥੀ ਢਾਉਣੇ, ਪਹਾੜ ਪੱਟਣੇ, ਤੇ ਮੈਂ ਪਰੀ ਮੈਂ ਤਾਂ ਮੈਨੂੰ ਤਾਂ ਇਹ ਚੰਗਾ ਨਹੀਂ ਲੱਗਦਾ ਕਿ ਇਸਤਰੀ ਬਣਨਾ। ਉਹ ਆਂਹਦੇ ਵੀ ਲੈ ਜਾ, ਕਿਸੇ ਵੇਲੇ ਤੂੰ ਖਾਣਾ ਹੋਊ। ਉੱਤੇ ਉਹ ਸਮਾਂ ਆ ਗਿਆ, ਉਹ ਦ੍ਰੋਪਦੀ ਦਾ ਸ਼ਹਿਰ, ਉਹਨੇ ਮਾਰੀ।